ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਸਭ ਤੋਂ ਪਹਿਲਾਂ ਮੈਂ ਆਪਦੀ ਪਾਰਟੀ ਦੀ high command, All India Congress Committee ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਖੜਗੇ ਸਾਹਿਬ, ਸਾਡੇ ਦੇਸ਼ ਦਾ ਭਵਿੱਖ, ਸਾਡੇ ਲੀਡਰ ਰਾਹੁਲ ਗਾਂਧੀ ਜੀ ਦਾ, ਕੇ ਕੇ ਵੇਣੂਗੋਪਾਲ ਜੀ ਦਾ ਤੇ ਪੰਜਾਬ ਦੇ ਬਹਾਦਰ ਜੁਝਾਰੂ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਵਿਰੋਧੀ ਧਿਰ ਦੇ ਨੇਤਾ, ਤੇ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁਬਾਰਾ ਮੇਰੇ ਤੇ ਵਿਸ਼ਵਾਸ ਕੀਤਾ। ਤੇ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਵਿਸ਼ਵਾਸ ਵੀ ਦਿਵਾਉਣਾ ਆਪਦੀ ਹਾਈ ਕਮਾਂਡ ਦਾ, ਆਪਦੀ ਲੀਡਰਸ਼ਿਪ ਦਾ, ਵੀ ਜੋ ਉਹਨਾਂ ਨੇ ਮੇਰੇ ਤੇ ਆਸ ਤੇ ਵਿਸ਼ਵਾਸ ਰੱਖੀ ਹੈ, ਮੈਂ ਉਹਨਾਂ ਦੀ ਆਸ ਤੇ ਵਿਸ਼ਵਾਸ ਤੇ ਖਰਾ ਉਤਰਨ ਦਾ ਯਤਨ ਕਰਾਂਗਾ। ਪਿਛਲੇ ਲਗਭਗ 3.5 ਸਾਲ ਤੋਂ ਵੀ ਜੋ ਯਤਨ ਕੀਤੇ ਹੈ, ਮੈਂ ਨਹੀਂ, ਜ਼ਿਲ੍ਹੇ ਦੀ ਪੂਰੀ ਕਾਂਗਰਸ ਲੀਡਰਸ਼ਿਪ, ਚਾਹੇ ਜ਼ਿਲ੍ਹੇ ਦੇ ਸੀਨੀਅਰ ਲੀਡਰ ਹੋਣ, ਚਾਹੇ ਬੂਥ ਲੈਵਲ ਦੇ ਵਰਕਰ ਹੋਣ, ਦਰੀਆਂ ਵਿਛਾਉਣ ਵਾਲੇ, ਉਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ। ਤਾਂ ਹੀ ਪਿਛਲੇ ਕੰਮਾਂ ਦਾ ਅੱਜ ਜ਼ਿਲ੍ਹੇ 'ਚ ਨਹੀਂ, ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦਾ ਜ਼ਿਕਰ ਹੈ ਵੀ ਜੋ 3.5 ਸਾਲ ਕੰਮ ਕੀਤੇ ਹੈ। ਤੇ ਮੇਰੀ ਕੋਸ਼ਿਸ਼ ਹੋਊਗੀ ਵੀ ਇਹ ਸਾਰਾ ਜੋ ਕਾਂਗਰਸ ਦਾ ਸਾਡਾ ਪਰਿਵਾਰ ਹੈ ਜ਼ਿਲ੍ਹੇ ਦਾ, ਸਾਰਿਆਂ ਨੂੰ ਇਕੱਠਿਆਂ ਲੈ ਕੇ, ਨਾਲ ਲੈ ਕੇ ਤੇ ਅਸੀਂ ਜਿਹੜਾ ਸਵਾ ਸਾਲ, ਡੇਢ ਸਾਲ ਰਹਿੰਦਾ ਚੋਣਾਂ 'ਚ, ਪੂਰੀ ਮਿਹਨਤ ਕਰਕੇ ਤਿੰਨੋਂ ਦੀਆਂ ਤਿੰਨੇ ਸੀਟਾਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾ ਕੇ ਸਰਕਾਰ ਬਣਾਈਏ, ਕਿਉਂਕਿ ਅੱਜ ਪੰਜਾਬ ਦੇ ਹਿੱਤ ਤੇ ਜਿੱਥੇ ਲੋਕ ਹਰ ਵਰਗ ਕਹਿੰਦਾ ਹੈ ਕਿ ਕਾਂਗਰਸ ਹੀ ਕੇਵਲ ਤੇ ਕੇਵਲ ਜੇ ਸਰਕਾਰ ਪੰਜਾਬ ਨੂੰ ਬਚਾ ਸਕਦੀ ਹੈ, ਚਾਹੇ ਨਸ਼ਿਆਂ ਦੀ ਗੱਲ ਹੋਵੇ, ਚਾਹੇ ਗੁੰਡਾਗਰਦੀ ਦੀ ਗੱਲ ਹੋਵੇ, ਤੇ ਚਾਹੇ ਜੋ ਬੇਰੁਜ਼ਗਾਰੀ ਦੀ ਜੋ ਗੱਲਾਂ ਹੈਗੀਆਂ, ਕਾਂਗਰਸ ਦਾ ਜਿਹੜਾ ਇਤਿਹਾਸ ਆ, ਉਹ ਕੁਰਬਾਨੀਆਂ ਭਰਿਆ ਇਤਿਹਾਸ ਹੈ। ਤੇ ਮੇਰਾ ਬਣਦਾ ਯਤਨ ਹੋਏਗਾ, ਫਰਜ਼ ਹੋਏਗਾ ਕਿ ਮੈਂ ਉਸ ਜੱਗ 'ਚ ਇੱਕ ਹਿੱਸਾ ਪਾ ਸਕਾਂ, ਕਿਉਂਕਿ ਸਿਆਣੇ ਕਹਿੰਦੇ ਆ, ਜੇ ਕਿਸੇ ਇਨਸਾਨ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਤੇ ਜੇ ਉਹ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਹੀਂ ਨਿਭਾਉਂਦਾ ਤੇ ਉਹ ਵੀ ਇੱਕ ਛੁਪਵੀਂ ਗੱਦਾਰੀ ਹੁੰਦੀ ਹੈ। ਮੇਰੇ ਖੂਨ 'ਚ ਗੱਦਾਰੀ ਨਹੀਂ। 55 ਸਾਲ ਮੇਰੇ ਸਤਿਕਾਰਯੋਗ ਪਿਤਾ ਸੁਰਗਵਾਸੀ ਦਰਵੇਸ਼ ਸਿਆਸਤਦਾਨ ਸਾਹਿਬ ਤਾਰਾ ਸਿੰਘ ਬਰਾੜ ਨੇ ਰਾਜਨੀਤੀ ਕੀਤੀ ਹੈ। ਭਾਵੇਂ 10 ਸਤੰਬਰ ਨੂੰ ਇਸ ਨੂੰ ਉਹਨਾਂ ਨੂੰ ਗਿਆਂ ਨੂੰ 9 ਸਾਲ ਹੋ ਜਾਣੇ ਹੈ, ਅੱਜ ਵੀ ਪੂਰਾ ਪੰਜਾਬ ਉਹਨਾਂ ਨੂੰ ਯਾਦ ਕਰਦਾ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦਾ ਹੈ। ਕਿਤੇ ਮੈਨੂੰ ਖੁਸ਼ੀ ਹੈ, ਇੱਕ ਤਾਂ ਉਹਨਾਂ ਦਾ ਮੇਰੇ ਬਾਪ ਹੋਣਾ, ਦੂਜੀ ਖੁਸ਼ੀ ਇਹ ਕਿ ਮੈਂ 29 ਸਾਲ ਉਹਨਾਂ ਨਾਲ ਇੱਕ ਵਰਕਰ ਦੇ ਤੌਰ ਤੇ ਕੰਮ ਕੀਤਾ ਹੈ ਤੇ ਬਹੁਤ ਕੁਛ ਉਹਨਾਂ ਨੇ ਸਿਖਾਇਆ ਤੇ ਸਿੱਖਣ ਦਾ ਯਤਨ ਕੀਤਾ ਹੈ। ਵਰਕਰ ਨੂੰ ਨਾਲ ਲੈ ਕੇ ਜਾਣਾ ਹੈ, ਵਰਕਰ ਨੂੰ ਸਤਿਕਾਰ ਦੇਣਾ ਹੈ। ਜੇ ਕੋਈ ਵਰਕਰ ਕਿਸੇ ਨਾ ਕਿਸੇ ਕਾਰਨ ਨਾਰਾਜ਼ ਹੈ ਜਾਂ ਕੋਈ ਲੀਡਰ ਸਾਡਾ ਸੀਨੀਅਰ, ਮੈਨੂੰ ਭਲਾ ਉਹਨਾਂ ਦੇ ਘਰਾਂ 'ਚ ਨੰਗੇ ਪੈਰੀਂ ਜਾਣਾ ਪਵੇ, ਮੈਂ ਆਪਦਾ ਬਣਦਾ ਫਰਜ਼ ਨਿਭਾਊਂਗਾ ਤਾਂ ਕਿ ਆਪਦੇ ਪਰਿਵਾਰ ਨੂੰ ਇਕੱਠਾ ਲੈ ਕੇ ਚੱਲ ਸਕਾਂ। ਤੁਹਾਡਾ ਬਹੁਤ ਧੰਨਵਾਦ। ਜਿੱਤ ਨਹੀਂ, ਇੱਕ ਪਾਰਟੀ ਦਾ ਇੱਕ ਨਵਾਂ ਸੋਚ ਸੀ ਰਾਹੁਲ ਜੀ ਦੀ ਵੀ ਗਰਾਊਂਡ ਲੈਵਲ ਤੇ ਪਾਰਟੀ ਨੂੰ ਕਿਵੇਂ ਖੜਨਾ। ਅਸੀਂ ਕਿਹੜਾ ਕੋਈ ਲੜਾਈ ਝਗੜਾ, ਅਮਨ ਮਾਨ ਨਾਲ ਵਰਕਰਾਂ ਨੇ ਰਾਏ ਦਿੱਤੀ। ਇਹ ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਫਰੀਦਕੋਟ 'ਚ ਨਹੀਂ, ਇਹ ਪੂਰੇ ਦੇਸ਼ ਦੇ ਅੰਦਰ ਰਾਹੁਲ ਜੀ ਦੀ ਔਰ ਉਹਨਾਂ ਦੀ ਟੀਮ ਦੀ ਸੋਚ ਹੈ ਵੀ ਕਾਂਗਰਸ ਨੂੰ ਥੱਲੇ ਬੂਥ ਲੈਵਲ ਤੇ ਕਿਵੇਂ ਖੜਾ ਕਰਨਾ ਹੈ। ਉਹਨਾਂ ਨੇ ਯਤਨ ਕੀਤਾ ਹੈ, ਕੋਈ ਗੁੱਟਬੰਦੀ ਨਹੀਂ, ਸਾਰੇ ਇਕੱਠੇ ਹੈ। ਸਾਰੇ ਸਾਡੇ ਬਲਾਕ ਪ੍ਰਧਾਨ, ਜ਼ਿਲ੍ਹੇ ਦੀਆਂ ਬਾਡੀਆਂ, ਬੂਥ ਕਮੇਟੀਆਂ, ਵਾਰਡ ਕਮੇਟੀਆਂ, ਸਭ ਅਸੀਂ ਇਕੱਠੇ ਹਾਂ। ਤੁਸੀਂ ਦੇਖਿਓ ਥੋੜੇ ਦਿਨਾਂ ਤੱਕ ਅਸੀਂ ਕਿਵੇਂ ਆਪਦੀ ਮੁਹਿੰਮ ਵਿੱਢਦੇ ਹਾਂ, 2027 ਦੀ ਨੀਂਹ ਕਿਵੇਂ ਰੱਖ ਕੇ ਜੋ ਸਰਕਾਰ ਬਣਾਉਣੀ ਹੈ, ਤਿੰਨੋਂ ਦੀਆਂ ਤਿੰਨਾਂ ਦੀ ਸੀਟਾਂ ਜਿਹੜੀਆਂ ਜਿੱਤਣੀਆਂ, ਇਹ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਮੇਰੇ ਸੱਚੇ ਦਿਲੋਂ ਇਹ ਯਤਨ ਹੋਊਗਾ। ਨਹੀਂ, ਅੰਦਰ ਖਾਤੇ ਤਾਂ ਨਹੀਂ, ਵਿਊ ਤਾਂ ਨਹੀਂ, ਜੇ ਤੱਕ ਮੈਂ ਇਸ ਗੱਲ 'ਚ ਨਹੀਂ ਪੈਂਦਾ। ਗੁਰਸ਼ਿੰਦਰ ਮੇਰਾ ਭਰਾ ਹੈ, ਕਿਉਂਕਿ ਅਸੀਂ 3.5 ਸਾਲ ਇਕੱਠਿਆਂ ਕਾਂਗਰਸ ਵਾਸਤੇ ਕੰਮ ਕੀਤਾ, ਉਹਨੇ ਵੀ ਕੀਤਾ, ਸਾਡੇ ਬਲਾਕ ਪ੍ਰਧਾਨਾਂ ਨੇ ਵੀ ਕੀਤਾ ਹੈ। ਤੇ ਉਹ ਪਾਰਟੀ ਦੀ ਜੋ ਪ੍ਰਕਿਰਿਆ ਹੈ, ਜੋ ਪਾਰਟੀ ਹਾਈ ਕਮਾਂਡ ਨੇ ਫੈਸਲਾ ਲਿਆ, ਤੇ ਕੋਈ ਗੱਲ ਨਹੀਂ, ਉਹ ਵੀ ਮੇਰਾ ਭਰਾ ਹੈ, ਅਸੀਂ ਇਕੱਠੇ ਚੱਲਾਂਗੇ। ਮੇਰੇ ਕੋਲੇ ਕੋਈ ਨਹੀਂ। ਦੇਖੋ, 3.5 ਸਾਲ ਜੋ ਮੈਂ ਕੰਮ ਕੀਤਾ, ਮੈਂ ਨਹੀਂ, ਮੈਂ ਪੂਰੀ ਟੀਮ ਨਾਲ ਸਾਥੀ ਖੜ੍ਹੇ, ਇਹਨਾਂ ਨੇ ਨਾਲ ਲੈ ਕੇ ਸਾਥ ਦਿੱਤਾ ਹੈ ਤੇ ਉਹ ਕੰਮ ਦੇ ਤਹਿਤ ਵੀ ਅਸਲ ਭਾਰਤ ਜੋੜੋ ਯਾਤਰਾ ਤੋਂ ਲੈ ਕੇ ਅੱਜ ਤੱਕ, ਭਾਰਤ ਜੋੜੋ ਯਾਤਰਾ, ਸੰਵਿਧਾਨ ਬਚਾਓ ਰੈਲੀਆਂ, ਰੋਸ ਧਰਨੇ, ਨਸ਼ਿਆਂ ਦੇ ਵਿਰੁੱਧ, ਗੁੰਡਾਗਰਦੀ ਦੇ ਵਿਰੁੱਧ, ਜਿੱਥੇ ਵੀ ਕੋਈ ਪਾਰਟੀ ਦੀ ਕਾਲ ਆਈ ਹੈ, ਫਰੀਦਕੋਟ ਜ਼ਿਲ੍ਹਾ ਮੂਹਰੀ ਨੰਬਰ ਤੇ। ਪਰ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਹੈ, ਕੀਤੇ ਹੋਏ ਕੰਮਾਂ ਦਾ ਤਾਂ ਮੁੱਲ ਪਾਉਂਦੀ ਹੈ। ਇਹੋ ਜਿਹੀਆਂ ਗੱਲਾਂ ਹੈ ਨਹੀਂ, ਬਿਲਕੁਲ ਨਹੀਂ ਗੱਲਾਂ। ਪ੍ਰਦੇਸ਼ ਕਾਂਗਰਸ ਦਾ ਇਸ ਪ੍ਰਕਿਰਿਆ 'ਚ ਕੋਈ ਦਖਲ ਨਹੀਂ ਸੀ, ਨਾ ਦਖਲ ਦਿੱਤਾ ਹੈ। ਇਹ ਤਾਂ ਦਿੱਲੀ ਦੀ ਹਾਈ ਕਮਾਂਡ ਦਾ ਜੋ ਉਹਨਾਂ ਨੇ ਵੇਖਿਆ, ਉਹਨਾਂ ਦਾ ਫੈਸਲਾ ਹੈ। ਇਹ ਤੁਸੀਂ ਸਵਾਲ ਉਹਨਾਂ ਤੋਂ ਪੁੱਛ ਸਕਦੇ ਹੋ। ਬਾਈ ਕਿਉਂ ਨਾ ਕਰੂੰ, ਮੇਰਾ ਫਰਜ਼ ਬਣਦਾ ਹੈ। ਸਾਡੇ ਤੇ, ਮੇਰੇ ਤੇ ਤੇ ਮੇਰੇ ਪੂਰੇ ਸਾਥੀਆਂ ਤੇ ਜ਼ਿੰਮੇਵਾਰੀ ਪਾਈ ਪਾਰਟੀ ਨੇ, ਅਸੀਂ ਫਰਜ਼ ਨਿਭਾਉਣਾ ਹੈ, ਮੇਰੇ ਖੂਨ 'ਚ ਹੈ ਫਰਜ਼ ਨਿਭਾਉਣਾ। ਤਾਂ ਵੀ ਹੈ ਵੀ ਨਹੀਂ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੈ।
ਸਾਥ ਤਾਂ ਜਦ ਫਿਰ ਲੋਕਾਂ ਦਾ ਮਿਲਿਆ ਨਾ?
ਤੇ ਸਾਰਿਆਂ ਦਾ ਹੀ ਮਿਲਿਆ ਜੀ, ਸਾਰਿਆਂ ਦਾ ਹੀ, ਸਾਰਿਆਂ ਦੇ ਫੋਨ ਆਈ ਜਾਂਦੇ ਹਨ।
ਬਿਲਕੁਲ ਪੂਰੇ ਖੁਸ਼ ਹੈ ਜੀ। ਮੈਂ ਧੰਨਵਾਦ ਕਰਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ, ਮੱਲਿਕਾਰਜੁਨ ਖੜਗੇ ਜੀ ਦਾ, ਖਾਸ ਕਰਕੇ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਨੌਜਵਾਨ ਦਿਲਾਂ ਦੀ ਧੜਕਣ ਆ, ਜਿਨ੍ਹਾਂ ਨੇ ਸਾਨੂੰ ਕੰਮ ਕਰਨ ਵਾਲੇ ਮਿਹਨਤੀ ਆਗੂ ਸ਼੍ਰੀ ਨਵਦੀਪ ਸਿੰਘ ਜੀ ਬੱਬੂ ਬਰਾੜ, ਸਰਦਾਰ ਅਵਤਾਰ ਸਿੰਘ ਬਰਾੜ ਜੀ ਦੇ ਸਾਬਕਾ ਮਿਨਿਸਟਰ ਦੇ ਬੇਟੇ ਨੂੰ ਪ੍ਰਧਾਨ ਬਣਾਇਆ। ਬਹੁਤ ਕੰਮ ਕਰਦੇ ਆ ਤੇ ਹਰ ਵਰਕਰ ਨੂੰ ਨਾਲ ਲੈ ਕੇ ਚੱਲਦੇ ਆ, ਗਰਾਊਂਡ ਲੈਵਲ ਤੇ ਚੱਲਦੇ ਆ। ਇਹਨਾਂ 'ਚ ਕੋਈ ਹੰਕਾਰ ਨਹੀਂ। ਵੇਖ ਲਓ, ਇਹਨਾਂ ਦੇ ਅੰਦਰ ਵੀ ਤੁਰੇ ਫਿਰਦੇ ਆ, ਅਸੀਂ ਬਾਹਰ ਵੀ ਤੁਰੇ ਫਿਰਦੇ ਆ। ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ, ਅਸੀਂ ਖੁਸ਼ ਹਾਂ ਪੂਰੇ, ਕਾਂਗਰਸ ਪਾਰਟੀ ਪੂਰੀ ਖੁਸ਼ ਆ।
ਅਸੀਂ ਬਹੁਤ ਖੁਸ਼ ਹਾਂ ਜੀ, ਕਿਉਂਕਿ ਸਰਦਾਰ ਅਵਤਾਰ ਸਿੰਘ ਬਰਾੜ ਨੇ 35-40 ਸਾਲ ਕਾਂਗਰਸ ਪਾਰਟੀ ਕੰਮ ਕੀਤਾ ਔਰ ਮੈਨੂੰ ਵੀ ਮਿਲਿਆ ਕੰਮ ਕਰਨ ਦਾ ਮੌਕਾ। ਉਹਨਾਂ 'ਚ ਬੜੀ ਨਿਮਰਤਾ ਸੀ। ਉਹਨਾਂ ਦੀ ਬਦੌਲਤ ਅੱਜ ਮੇਰੇ ਛੋਟੇ ਵੀਰ ਬੱਬੂ ਬਰਾੜ ਨੂੰ ਕਾਂਗਰਸ ਪਾਰਟੀ ਨੇ ਇਹਦੀ ਨਿਮਰਤਾ ਨੂੰ ਵੇਖ ਕੇ ਜ਼ਿਲ੍ਹਾ ਪ੍ਰਧਾਨ ਲਾਤਾ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਹੁੰਦੇ ਆ, ਉਹਨਾਂ ਦਾ ਹੱਕ ਹੈ ਖੜਨਾ, ਲੜਨਾ ਚਾਹੀਦਾ, ਪਰ ਜਿਹਨੂੰ ਪ੍ਰਧਾਨ ਬਣਾਇਆ ਹਾਈ ਕਮਾਂਡ ਨੇ, ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵਾਸਤੇ ਵਧੀਆ ਬੱਬੂ।
ਪਾਰਟੀ ਨੂੰ ਮਜ਼ਬੂਤੀ ਮਿਲੂ ਹੋਰ ਫਿਰ?
ਪੂਰੀ ਮਿਲੂ ਜੀ, ਪਾਰਟੀ ਨੂੰ ਪੂਰੀ ਮਜ਼ਬੂਤੀ ਮਿਲੂਗੀ ਜੀ।
ਇਸ ਤਰ੍ਹਾਂ ਤੁਸੀਂ ਪੁੱਛਿਆ, ਬਿਲਕੁਲ ਉਵੇਂ ਇਹ ਪਹਿਲੀ ਵਾਰ ਹੋਇਆ ਆਲ ਇੰਡੀਆ ਦੀ ਕਾਂਗਰਸ ਦੇ ਪ੍ਰਧਾਨ ਖੜਗੇ ਸਾਹਿਬ, ਸਾਡੇ ਆਉਣ ਵਾਲੇ ਭਵਿੱਖ ਦੇ ਜਿਹੜੇ ਕਾਂਗਰਸ ਦੇ ਸਰਮੌਰ ਨੇ ਰਾਹੁਲ ਗਾਂਧੀ ਜੀ, ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਇਹ ਮੁਹਿੰਮ ਚਲਾਈ ਸੀ, ਜਿਹੜੇ ਰਿਜ਼ਰਵਰ ਬਕਾਇਦਾ ਪੰਜਾਬ ਦੇ ਵਿੱਚ ਇਹ ਮੇਰੇ ਖਿਆਲ 29 ਤੇ 27 ਰਿਜ਼ਰਵਰ ਨਿਯੁਕਤ ਕੀਤੇ ਸੀ। ਔਰ ਉਹਨਾਂ ਨੇ ਹਮੇਸ਼ਾ ਹੀ ਜਿੰਨੀਆਂ ਮੀਟਿੰਗਾਂ ਕੀਤੀਆਂ, ਔਰ ਆਪਣੇ ਖੁਦਾ ਦੀ, ਜਿਵੇਂ ਆਪਾਂ ਪਰਮਾਤਮਾ ਕਹਿੰਦੇ, ਉਹ ਖੁਦਾ ਕਹਿੰਦੇ ਆ, ਉਹਨਾਂ ਦੀ ਕਸਮ ਖਾ ਕੇ ਗੱਲ ਕਹੀ ਸੀ ਕਿ ਜੋ ਵੀ ਲੋਕਾਂ ਦੀ ਆਵਾਜ਼ ਹੋਊਗੀ, ਲੋਕਾਂ ਦਾ ਆਪਣਾ ਹੋਊਗਾ ਮੈਂਡੇਟ, ਉਹੀ ਹੀ ਅਸੀਂ ਅੱਗੇ ਜਾ ਕੇ ਰਿਪੋਰਟ ਦੇਵਾਂਗੇ। ਔਰ ਸਾਡੇ ਵਿੱਚ ਉਹ ਕੋਈ 6 ਆਪਣਾ 7-8 ਕੋਈ ਇਸ ਤਰ੍ਹਾਂ ਦੇ ਕੈਂਡੀਡੇਟ ਸੀਗੇ, ਸਾਰੇ ਉਹ ਕਾਂਗਰਸੀ ਸੀਗੇ। ਔਰ ਉਹ ਤੋਂ ਹਾਈ ਕਮਾਂਡ ਦਾ ਵੀ ਇਹ ਸੀਗਾ ਵੀ ਸਾਰੇ ਵਰਗਾਂ ਦਾ ਉਹ ਭਰਨੇ ਆ, ਰਿਜ਼ਰਵ ਵੀ, ਐਸਸੀ ਵੀ, ਜਾਂ ਆਪਣਾ ਲੇਡੀਜ਼ ਵੀ ਤੇ ਜਨਰਲ ਕੈਟਾਗਰੀ ਦੇ ਵੀ। ਉਸੇ ਤਰ੍ਹਾਂ ਹੀ ਸਾਡੀ ਜ਼ਿਲ੍ਹੇ ਦੀ ਸਾਰੀ ਆਪਣਾ ਬਾਡੀ ਨੇ ਸਾਰਿਆਂ ਦੇ ਫਾਰਮ ਉਸ ਤਰ੍ਹਾਂ ਭਰਾਏ ਸੀ ਕਿ ਹਰ ਇੱਕ ਨੂੰ ਮੌਕਾ ਮਿਲੇ। ਜੋ ਲੋਕਾਂ ਦਾ ਫਤਵਾ ਸੀਗਾ, ਉਹਨਾਂ ਮੀਟਿੰਗਾਂ ਇੱਥੇ ਹਫਤਾ ਰਹੇ ਉਹ 10 ਦਿਨ, ਜਿਸ ਤਰ੍ਹਾਂ ਉਹਨਾਂ ਦਾ ਫਤਵਾ ਹੋਇਆ ਉਹਨਾਂ ਨੇ ਆਲ ਇੰਡੀਆ ਦੇ ਦਫ਼ਤਰ ਨੂੰ ਉਹਨਾਂ ਨੂੰ ਭੇਜਿਆ ਔਰ ਉਹਦੇ 'ਤੇ ਸਾਰਿਆਂ ਨੇ ਜਿਹੜੇ ਹੈਗੇ ਆ ਉਹਨਾਂ ਨੇ ਮੋਹਰ ਲਾਈ ਹੈ। ਤਾਂ ਅਸੀਂ ਇਸ ਦੇ ਵਿੱਚ ਉਹਨਾਂ ਦਾ ਜੋ ਫੈਸਲਾ ਹੈ ਉਹ ਸਿਰ ਮੱਥੇ ਮੰਨਦੇ ਹਾਂ। ਔਰ ਹੁਣ ਜ਼ਿੰਮੇਵਾਰੀ ਬਣਦੀ ਹੈ ਸਾਡੇ ਭਰਾ ਦੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਆਉਣ ਵਾਲੇ 27 ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਹੋਣਾ, ਸਰਕਾਰ ਬਣਾਉਣੀ ਹੈ, ਤੇ ਤਿੰਨੇ ਹਲਕਿਆਂ ਦੇ ਉੱਤੇ ਦਿਨ ਰਾਤ ਕਰਕੇ ਨਾਲ ਸਾਥੀਆਂ ਨੂੰ ਲੈ ਕੇ ਉਹ ਤਿੰਨੇ ਸੀਟਾਂ ਜਿਤਾਉਣ ਦਾ ਇਹਨਾਂ ਦਾ ਇੱਕ ਹੋਰ ਵੀ ਜ਼ਿੰਮੇਵਾਰੀ ਵੱਡੀ ਇਹਨਾਂ ਦੀ ਬਣ ਗਈ ਹੈ।
ਬਿਲਕੁਲ ਖੁਸ਼ ਹਾਂ, ਕਿਉਂ ਨਹੀਂ? ਜੇ ਅਸੀਂ ਅੱਜ ਨਾ ਖੁਸ਼ ਹੋਵਾਂਗੇ ਫਿਰ ਕਦੋਂ ਖੁਸ਼ ਹੋਵਾਂਗੇ? ਸਾਨੂੰ ਬਹੁਤ ਖੁਸ਼ੀ ਹੈ। ਮੇਰੇ ਵੱਡੇ ਬਾਈ ਜੀ ਨਵਦੀਪ ਸਿੰਘ ਬੱਬੂ ਬਰਾੜ ਜੀ ਨੂੰ ਦੂਸਰੀ ਵਾਰੀ ਅੱਜ ਜ਼ਿਲ੍ਹੇ ਦੀ ਕਮਾਂਡ ਸੰਭਾਲਣ ਦਾ ਜਿਹੜਾ ਮੌਕਾ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ। ਪਹਿਲਾਂ ਸਾਡੇ ਮਹਿਰੂਮ ਸਾਬਕਾ ਸਿੱਖਿਆ ਮੰਤਰੀ ਸਰਦਾਰ ਅਵਤਾਰ ਸਿੰਘ ਜੀ ਬਰਾੜ, ਮੈਂ ਉਹਨਾਂ ਨੂੰ ਗੁਰੂ ਵੀ ਕਹਿਣਾ ਆਪਣਾ, ਜਿਨ੍ਹਾਂ ਨੇ ਸਾਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ। ਅੱਜ ਸਾਡੇ ਬਾਈ ਜੀ ਨੂੰ ਦੁਬਾਰਾ ਪਾਰਟੀ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਪ੍ਰਗਟ ਕੀਤਾ ਹੈ, ਭਰੋਸਾ ਜਤਾਇਆ ਹੈ। ਅਸੀਂ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਸ਼੍ਰੀ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਸਾਹਿਬ, ਸਾਡੇ ਜਿਹੜੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਔਰ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਔਰ ਸੁਖਜਿੰਦਰ ਸਿੰਘ ਰੰਧਾਵਾ ਜੀ, ਅਸੀਂ ਇਹਨਾਂ ਸਮੁੱਚੀ ਲੀਡਰਸ਼ਿਪ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਆਪਣੇ ਜ਼ਿਲ੍ਹੇ ਦੇ ਉਹਨਾਂ ਲੋਕਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਸਹੀ ਰਾਏ ਸਹੀ ਸਮੇਂ ਤੇ ਦੇ ਕੇ ਸਾਡੀ ਜਿਹੜੀ ਉਹਨਾਂ ਨੇ ਸਪੋਰਟ ਕੀਤੀ, ਮਦਦ ਕੀਤੀ। ਔਰ ਇਹਦੇ ਵਿੱਚ ਕੋਈ ਗੱਲ ਕਹਿਣ ਦਾ ਗੁਰੇਜ਼ ਨਹੀਂ ਵੀ ਕਾਂਗਰਸ ਪਾਰਟੀ ਦਾ ਜਿਹੜਾ ਪਰਿਵਾਰ ਹੈ ਉਹੋ ਹੀ ਇਲੈਕਸ਼ਨ ਲੜ ਰਿਹਾ ਸੀ। ਜਿਵੇਂ ਤੁਸੀਂ ਪਹਿਲਾਂ ਪੁੱਛਿਆ, ਉਹ ਕਾਂਗਰਸ ਪਾਰਟੀ ਦਾ ਪਰਿਵਾਰ ਹੀ ਇਲੈਕਸ਼ਨ ਲੜ ਰਿਹਾ ਸੀ ਔਰ ਲੋਕਾਂ ਦੀ ਰਾਏ ਜਿਹੜੀ ਪਾਰਟੀ ਨੇ ਲਈ ਗਈ ਔਰ ਲੋਕ ਰਾਏ ਦੇ ਉੱਤੇ ਜਿਹੜਾ ਇਹ ਫੈਸਲਾ ਹੋਇਆ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਪਣੀ ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸਾਡੀ ਜਿੱਥੇ ਵੀ ਹਾਈ ਕਮਾਂਡ ਡਿਊਟੀ ਲਾਊਗੀ, ਆਉਣ ਵਾਲੇ 27 ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਔਰ ਤਿੰਨੇ ਦੀਆਂ ਤਿੰਨੇ ਸੀਟਾਂ ਜਿੱਤ ਕੇ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਨਵਦੀਪ ਸਿੰਘ ਬੱਬੂ ਬਰਾੜ ਜੀ ਦੀ, ਔਰ ਅਸੀਂ ਇਹਨਾਂ ਦੇ ਪਿੱਛੇ ਰਹਿ ਕੇ ਇਹਨਾਂ ਦੀ ਟੀਮ ਔਰ ਛੋਟੇ ਵੱਡੇ ਭਰਾ ਵਾਂਗ ਕੰਮ ਕਰਕੇ ਤਿੰਨੇ ਦੀਆਂ ਤਿੰਨੇ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ, ਤਾਂ ਕਿ ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣ ਸਕੇ ਤੇ ਅਸੀਂ ਆਪਣੇ ਜਿਹੜੇ ਸਾਡੇ ਵਰਕਰਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਬਹਾਲ ਹੋ ਸਕੇ, ਅਸੀਂ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਸਕੀਏ, ਅਸੀਂ ਬੇਰੁਜ਼ਗਾਰੀ ਦੇ ਵਿਰੁੱਧ ਲੜਾਈ ਲੜ ਸਕੀਏ, ਅਸੀਂ ਜਿਹੜੀ ਆ ਗੁੰਡਾਗਰਦੀ ਤੇ ਬੁਰਸ਼ਾਗਰਦੀ, ਨੰਗਾ ਨਾਚ ਸੜਕਾਂ ਤੇ ਨੱਚਿਆ ਜਾ ਰਿਹਾ, ਅਸੀਂ ਇਹਦੇ ਵਿਰੁੱਧ ਲੜਾਈ ਲੜ ਸਕੀਏ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਜੇ, ਇਹ ਇੱਕ ਮੁਹਿੰਮ ਦੇ ਤਰ੍ਹਾਂ ਪ੍ਰਧਾਨ ਜੀ ਸਾਡੇ ਇਸ ਨੂੰ ਚਲਾਉਣਗੇ ਤਾਂ ਕਿ ਅਸੀਂ ਆਪਣੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਾਂਗਰਸ ਪਾਰਟੀ ਦੇ ਉੱਤੇ ਹੋਰ ਬਹਾਲ ਕਰ ਸਕੀਏ ਤੇ ਆਉਣ ਵਾਲੇ 27 ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਬਣਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।